ਤੇ ਸਤਿ ਸ਼੍ਰੀ ਅਕਾਲ ਦੋਸਤੋ, ਕੇਰਨ ਪਿੰਡ ਦੇ ਵਿੱਚ ਅਸੀਂ ਬੈਠੇ ਹੋਏ ਹਾਂ। ਕੇਰਨ ਜਿਹੜਾ ਭਾਰਤ ਵਾਲੇ ਪਾਸੇ ਕੁਪਵਾੜਾ ਜ਼ਿਲ੍ਹੇ ਦਾ ਪਿੰਡ ਹੈ ਕਸ਼ਮੀਰ ਦੇ ਵਿੱਚ, ਤੇ ਕੇਰਨ ਹੀ ਅੱਧਾ ਸੰਤਾਲੀ ਦੀ ਵੰਡ ਤੋਂ ਬਾਅਦ ਜਿਹੜਾ ਆ ਪਾਕਿਸਤਾਨ ਵਾਲੇ ਪਾਸੇ ਦੂਜਾ ਪਿੰਡ ਹੈ, ਪਾਕਿਸਤਾਨ ਦਾ ਕੇਰਨ ਹੈ। ਤੇ ਇਹਨੂੰ ਇਹ ਜਿਹੜੀ ਕਹਿ ਲਈਏ ਕ੍ਰਿਸ਼ਨ ਗੰਗਾ ਜਿਹਨੂੰ ਅਸੀਂ ਰਿਵਰ ਕਹਿੰਦੇ ਆ, ਨੀਲਮ, ਇਹ ਦੋਨੇ ਪਿੰਡਾਂ ਨੂੰ ਜਿਹੜੀ ਹੈ ਅਲੱਗ ਕਰ ਰਹੀ ਹੈ। ਤੇ ਇੱਥੇ ਪਰਲੇ ਪਾਸੇ ਜਿਹੜੇ ਆ ਪਾਕਿਸਤਾਨ ਦੇ ਲੋਕ ਸਾਨੂੰ ਦੇਖਣ ਨੂੰ ਮਿਲ ਰਹੇ ਆ, ਹੋਟਲ, ਰੈਸਟੋਰੈਂਟ, ਐਨ ਪੂਰਾ ਪ੍ਰਬੰਧ ਕੀਤਾ ਹੋਇਆ ਤੇ ਸੜਕ ਪੂਰੀ ਐਨ ਸੜਕਾਂ ਦਿਸਦੀਆਂ ਹੋਈਆਂ। ਤੇ ਲੋਕਲ ਬੰਦਿਆਂ ਤੋਂ ਪੁੱਛਣ ਤੋਂ ਪਤਾ ਲੱਗਾ ਵੀ ਵੀਹ ਸਾਲ ਤੋਂ ਜਿਹੜਾ ਟੂਰਿਜ਼ਮ ਹੈ ਇਸ ਜਗ੍ਹਾ ਦੇ ਵਿੱਚ ਜਿਹੜਾ ਪਾਕਿਸਤਾਨ ਵਾਲੇ ਪਾਸੇ ਚੱਲਦਾ ਪਿਆ ਹੈ। ਸਾਡੇ ਭਾਰਤ ਦੇ ਵਿੱਚ ਦੋ ਤੋਂ ਤਿੰਨ ਸਾਲ ਤੋਂ ਪਰਮਿਸ਼ਨ ਮਿਲੀ ਹੈ ਟੂਰਿਜ਼ਮ ਦੀ, ਹਾਲੇ ਇੱਧਰ ਇੰਨਾ ਤਾਂ ਨਹੀਂ ਹੈ, ਪਰ ਇਹ ਹੈ ਵੀ ਇਹ ਬਹੁਤ ਹੀ ਜ਼ਿਆਦਾ ਪੀਸਫੁਲ ਜਿਹੜਾ ਇਲਾਕਾ ਲੱਗ ਰਿਹਾ ਹੈ ਰਹਿਣ ਵਾਲਾ, ਦੇਖਣ ਵਾਲਾ। ਬਾਕੀ ਜਿਹੜੀ ਮਹਿੰਗਾਈ ਨੂੰ ਲੈ ਕੇ ਜਿੱਦਾਂ ਥੋੜ੍ਹਾ ਜਿਹਾ ਸਾਨੂੰ ਖਦਸ਼ੇ ਹੁੰਦੇ ਆ ਵੀ ਚੀਜ਼ਾਂ ਮਹਿੰਗੀਆਂ ਮਿਲਦੀਆਂ, ਇੱਥੇ ਕੋਈ ਵੀ ਚੀਜ਼ ਮਹਿੰਗੀ ਨਹੀਂ ਮਹਿਸੂਸ ਹੋਈ ਸਾਨੂੰ ਤੇ ਬੜਾ ਵਧੀਆ ਹੈ, ਇੱਥੇ ਆਉਣਾ ਚਾਹੀਦਾ। ਸਾਡੇ ਨਾਲ ਵਰਿੰਦਰ ਕੋਠੀ, ਦੀਪਕ ਹੁਣੀ ਤੇ ਸਾਡੇ ਜਿਹੜੇ ਸੋਪੁਰ ਤੋਂ ਸਾਡੇ ਮਿੱਤਰ ਹੈ ਉਹ ਵੀ ਨਾਲ ਆਏ ਹੋਏ ਆ, ਮਕਬੂਲ ਤੇ ਹੋਰ ਉਹਨਾਂ ਦੇ ਬੱਚੇ ਵੀ ਆਏ ਆ। ਤੇ ਉਹ ਖਾਧੇ ਆ, ਸਾਡੇ ਸਾਹਮਣੇ ਆ ਜਿਹੜਾ ਪਾਕਿਸਤਾਨ ਦੇ ਲੋਕ ਤੇ ਪਰਲੇ ਪਾਸੇ ਖੜੇ ਹੋ ਕੇ ਬੁਲਾਉਂਦੇ ਵੀ ਹੈ, ਖਾਂਦੇ ਵੀ ਹੈ। ਇੱਕੋ ਹੀ ਦੇਸ਼ ਦੇਸ਼ ਦੇ ਲੋਕਾਂ ਨੂੰ ਦੋ ਸਰਹੱਦਾਂ ਦੇ ਵਿੱਚ।